ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਦਸਵੀਂ ਦੇ ਪਵਿੱਤਰ ਦਿਹਾੜੇ ਨੇ। ਅੱਜ ਦੇ ਦਿਨ ਇਸ ਸਥਾਨ ਤੇ ਗੁਰਦੁਆਰਾ ਸ੍ਰੀ ਸੱਲਣਾ ਸਾਹਿਬ ਵਿਖੇ ਸੰਗਤ ਸਵੇਰ ਤੋਂ ਹੀ ਆਉਣ ਲੱਗ ਜਾਂਦੀ ਹੈ ਜੀ। ਬਾਹਰੋਂ ਵੀ ਸੰਗਤ ਆਉਂਦੀ ਹੈ ਜੀ। ਇਸ ਸਥਾਨ ਤੇ ਸੁੱਖਾਂ ਵਾਰਾਂ ਹੁੰਦੀਆਂ ਨੇ ਜੀ। ਜਿਸ ਦੀ ਸੁੱਖ ਪੂਰੀ ਹੋ ਜਾਂਦੀ ਹੈ, ਫਿਰ ਉਹ ਕੋਈ ਅਖੰਡ ਪਾਠ ਕਰਵਾ ਦਿੰਦਾ, ਕੋਈ ਦਸਵੀਂ ਵਾਲੇ ਦਿਨ ਕੋਈ ਲੰਗਰ ਦੀ ਸੇਵਾ ਕਰ ਦਿੰਦਾ ਜੀ। ਤੁਹਾਡਾ ਸਵਾਗਤ ਹੈ ਮੇਰੇ YouTube channel ਤੇ, ਮੈਂ ਮਨਦੀਪ ਲਸੋਈ। ਜਿਨ੍ਹਾਂ ਨੇ ਹਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦਿਓ ਜੀ। ਇੱਧਰ ਲੰਗਰ ਹਾਲ ਬਣ ਚੁੱਕਿਆ ਜੀ। ਲੰਗਰ ਹਾਲ ਵਾਲੇ ਲੈਂਟਰ ਖੋਲ੍ਹਣਾ। ਦਸਵੀਂ ਵਾਲੇ ਦਿਨ ਗੁਰੂ ਕਾ ਅਟੁੱਟ ਲੰਗਰ ਵੀ ਵਰਤਦਾ ਜੀ। ਦਸਵੀਂ ਵਾਲੇ ਦਿਨ ਕੀਰਤਨ ਵੀ ਕੀਤਾ ਜਾਂਦਾ ਜੀ। ਇੱਕ ਘੰਟਾ ਕੀਰਤਨ ਕੀਤਾ ਜਾਂਦਾ ਜੀ।
ਪਹਿਲੇ ਅਤੇ ਛੇਵੇਂ ਗੁਰੂ ਆਏ ਹੋਏ ਨੇ ਜੀ। ਇਸ ਸਥਾਨ ਤੇ ਦੋ ਗੁਰੂ ਸਾਹਿਬ ਆਏ ਹੋਏ ਨੇ, ਇਸ ਕਰਕੇ ਦੋ ਨਿਸ਼ਾਨ ਸਾਹਿਬ ਲਗਾਏ ਗਏ ਨੇ ਜੀ।
ਕਿਰਤ ਕਰੇਗਾ ਮੰਗ ਕੇ ਨਹੀਂ ਖਾਵੇਗਾ, ਲੋੜਵੰਦਾਂ ਵਾਸਤੇ ਲੰਗਰ ਲਾਵੇਗਾ, ਭਾਵੇਂ ਕਿਤੋਂ ਔਖਾ ਸੌਖਾ ਸਾਰੂ ਖਾਲਸਾ।
ਓ ਵੈਰੀ ਗੁੱਡ।
ਟਾਈਮ ਆਈ ਨਹੀਂ ਜਾਂਦਾ। ਰੱਖੂ ਜਰਨੈਲ ਸਿੰਘ ਉੱਚਾ ਝੰਡਾ ਬਈ, ਹਰ ਖੇਤਰ ਚ ਪੰਮਿਆਂ ਵਿਖਾਰੂ ਖਾਲਸਾ। ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ।
ਚਾਚੂ, ਗੱਡੀ ਕਿੱਥੇ ਆ? ਗੱਡੀ।
ਕਿਹੜੀ ਗੱਡੀ?
ਤੇਰੇ ਮਰਦੇ ਕਿਵੇਂ ਪੁੱਤ ਸੀ ਪੰਜਾਬ ਸਿਆਂ ਤੇਰੇ ਮਰਦੇ। ਕਿਵੇਂ ਪੈ ਗਿਆ ਸੀ ਘੇਰਾ ਜਦੋਂ ਚੜਿਆ ਸਵੇਰਾ,
ਲੰਬਾ ਪੈ ਜਾ ਕਰ,
ਕੋਲੇ
ਲੰਬਾ ਪੈ ਜਾ ਕਰ।
ਲੱਗੀ ਵੈਰ ਬੇਗਾਨੀ, ਛੱਡ ਤੁਰੀ ਸੀ ਜਵਾਨੀ, ਫੌਜੀ ਧਰਮੀ ਸੀ ਜਿਨ੍ਹਾਂ ਦੇ ਜ਼ਮੀਰ ਜਾਗਦੇ। ਪੱਗ
ਅੱਜ ਦਲਰਾਜ ਦੇ ਘਰੇ ਛਬੀਲ ਲੱਗੀ ਹੈ ਜੀ।
ਵਿੱਚੋਂ ਮਾਰੇ ਪੱਗ ਕੇਸਰੀ ਵੰਗਾਰੇ ਚੱਕ ਪਿੰਡਾਂ ਵਿੱਚੋਂ ਮਾਰੇ ਕੌਣ, ਜੁੱਥੇ ਲਗਾ ਕੇ ਰਹੇ ਅੱਗਾਂ ਬਾਲਦੇ। ਕਿੰਨੀ ਰਾਜਨੀਤੀ ਗੰਦੀ ਸਜ਼ਾ ਕੱਟ ਕੇ ਵੀ ਬੰਦੀ ਕੌਣ, ਨੇਰੀਆਂ ਚੋਂ ਕੌਮ ਦਾ ਸਵੇਰਾ ਭਾਲਦੇ।
ਸ਼ਾਨੀ ਭਾਈ।
ਹੁਣ ਨੇਰਿਆਂ ਚੋਂ ਕੌਮ ਦਾ ਸਵੇਰਾ ਭਾਲਦੇ।
ਸੀਨੇ ਸਿਵੇ ਸੀ ਫਰੋਲੇ।